ਤੁਸੀਂ ਦੇਖ ਰਹੇ ਹੋ thecurrentnews ਦੀਆਂ ਖਬਰਾਂ। ਅੱਜ ਹੁਸ਼ਿਆਰਪੁਰ ਦੇ ਦਸੂਹਾ ਰੋਡ ਤੇ ਪੈਂਦੇ ਪਿੰਡ ਬੂਆਬਾਈ ਦੇ ਕੋਲ ਰੇਂਜ ਰੋਵਰ ਅਤੇ ਟਰੈਕਟਰ ਦਾ ਐਕਸੀਡੈਂਟ ਹੋ ਗਿਆ। ਗਨੀਮਤ ਰਹੀ ਕਿ ਐਕਸੀਡੈਂਟ ਵਿੱਚ ਕਿਸੇ ਨੂੰ ਕੋਈ ਸੱਟ ਨਹੀਂ ਲੱਗੀ। ਜਾਣਕਾਰੀ ਦਿੰਦੇ ਹੋਏ ਰੇਂਜ ਰੋਵਰ ਦੇ ਡਰਾਈਵਰ ਨੇ ਦੱਸਿਆ ਹੈ ਕਿ ਉਹ ਹਰਿਆਣੇ ਤੋਂ ਹੁਸ਼ਿਆਰਪੁਰ ਨੂੰ ਆ ਰਿਹਾ ਸੀ ਅਤੇ ਉਸ ਵੱਲੋਂ ਇੱਕ ਬਰਾਤ ਚੁੱਕਣੀ ਸੀ ਅਤੇ ਜਦੋਂ ਬੂਆਬਾਈ ਦੇ ਕੋਲ ਪਹੁੰਚਿਆ ਤਾਂ ਰੋਂਗ ਸਾਈਡ ਤੋਂ ਆ ਰਹੇ ਟਰੈਕਟਰ ਨੇ ਉਸ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ।
ਤੇਰੇ ਤੇ ਯਾਰ ਵਰਦੀ ਬੜਾ ਔਖਾ ਕੰਮ ਆ ਵੀ। ਕੱਚਾ ਹੀ ਆ ਹਾਲੇ ਕਿ ਨਹੀਂ?
ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਰੇਂਜ ਰੋਵਰ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਹੈ। ਦੱਸ ਦੇਈਏ ਕਿ ਬੂਆਬਾਈ ਦੇ ਕੋਲ ਲੱਕੜ ਮੰਡੀ ਹੋਣ ਕਾਰਨ ਆਏ ਦਿਨ ਇੱਥੇ ਹਾਦਸੇ ਹੁੰਦੇ ਰਹਿੰਦੇ ਹਨ ਅਤੇ ਕਈ ਵਾਰ ਤਾਂ ਕਈ ਲੋਕਾਂ ਦੀ ਜਾਨ ਚਲੇ ਗਈ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਉੱਥੇ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਦੱਸਿਆ ਜਾ ਰਿਹਾ ਹੈ ਕਿ ਸਵੇਰ ਦੇ ਟਾਈਮ ਤਾਂ ਜਿਹੜੇ ਲੋਕ ਲੱਕੜ ਦੀਆਂ ਟਰਾਲੀਆਂ ਲੈ ਕੇ ਆਉਂਦੇ ਹਨ, ਉਹਨਾਂ ਵੱਲੋਂ ਓਵਰ ਸਪੀਡ ਦੇ ਵਿੱਚ ਇੱਥੋਂ ਟਰੱਕ ਲੰਘਾਏ ਅਤੇ ਮੋੜੇ ਜਾਂਦੇ ਹਨ, ਜਿਸ ਕਾਰਨ ਆਏ ਦਿਨ ਇੱਥੇ ਹਾਦਸੇ ਹੁੰਦੇ ਰਹਿੰਦੇ ਹਨ।
ਬਾਲਾ ਹੀ ਆ।
ਦੇਖੋ ਪੂਰੀ ਖਬਰ।
ਆਪਣੇ ਪਾਸ ਕਿੱਦਾਂ? ਠੀਕ ਠਾਕ। ਭਾਈ ਇੱਥੇ ਬੋਲਦੀ, ਉੱਥੇ ਆਵਾਜ਼ ਆ ਰਹੀ ਹੈ, ਇੱਥੇ ਬੋਲਦੀ। 2 ਮਿੰਟ।
ਉਹ ਸਿਸਟਮ ਵਾਲਾ ਹੋਣਾ ਸੌਰਵ ਦਾ ਹੋਣਾ।
ਉਹਦਾ ਲੈਪਟਾਪ, ਪੀਸੀ ਉਹ ਬਰਨ ਹੋ ਗਿਆ।
ਉਹ ਐਚਪੀ ਵਾਲਾ ਇੰਜੀਨੀਅਰ ਆ, ਉਹਨਾਂ ਦਾ ਹੋਵੇ ਲੈਪਟਾਪ।
ਹਾਂਜੀ ਭਾਜੀ, ਐਚਪੀ ਆ, ਜੀ ਆ, ਯੂ ਆ, ਸਭ ਕੁਝ ਹੋ ਗਿਆ। ਉਹ ਕੱਢ ਦਿੱਤਾ ਬਾਹਰ ਤੋਂ, ਉਹਨੂੰ ਭਜਾਉਂਦੇ ਪਏ ਆ। ਆਹ ਕਿਤਾਬਾਂ ਨੂੰ ਉੱਥੇ ਲੱਗੀ ਜੀ, ਕਿਤਾਬਾਂ ਕਰਕੇ ਧੂੰਆਂ ਜ਼ਿਆਦਾ ਆ।
ਇੱਥੇ ਸਿਸਟਮ ਲੱਗਿਆ ਹੋਇਆ।
ਅੱਛਾ, ਇੱਧਰ ਵੀ ਅੱਗ ਲੱਗੀ, ਇੱਧਰ
ਉੱਤੇ ਅੱਗ
ਕਹਿੰਦੇ ਕੱਲ ਕੰਮ ਕਰਾਉਂਦੇ ਸੀ ਇਹ, ਕੱਲ ਅੰਦਰ ਕੰਮ ਕਰਾਉਂਦੇ ਸੀਗੇ,
ਇੱਥੇ ਵੀ ਅੱਗ ਲੱਗੀ, ਅੱਗ ਨਹੀਂ ਲੱਗੀ।
ਧੂਆ
ਉਹਦੇ ਕਰਕੇ ਕੋਈ
BSNL ਦਾ ਇਹ ਕੋਈ ਕੱਲ ਕਰਾਇਆ ਇਹਨਾਂ ਨੇ ਕੰਮ।
ਹੁੰਦੀ ਆ ਨਾ ਮੈਂ 8, 8:15 ਵਜੇ। ਮੈਂ ਤਾਂ ਦਫ਼ਤਰ ਆ ਕੇ ਕਰਦੀ ਆ ਨਾ।
ਅੱਛਾ। ਅੱਛਾ।
ਸਾਹਿਬ ਤਾਂ ਬਾਅਦ ਚ ਆਉਂਦੇ ਆ।
ਤੇ ਤੁਸੀਂ 8 ਵਜੇ ਆਏ ਸੀ?
ਮੈਂ 8:30, 8:15 ਹੋ ਗਏ ਸੀ ਮੈਨੂੰ ਆਉਂਦੇ ਆ। ਕੇ ਮੈਂ ਅੱਗੇ ਵੇ ਨੀਚੇ ਦਾ ਪੋਰਸ਼ਨ ਕਰਨ ਲੱਗੀ ਸੀ। ਤੇ ਨਾਲ ਹੀ ਦੂਜਾ ਮੈਂ ਦੇਖਿਆ ਧੂੰਆਂ ਧੂੰਆਂ ਅੰਦਰ। ਮੈਂ ਇੱਕ ਮੇਰਾ ਫੋਨ ਵੀ ਨਹੀਂ ਚਾਰਜਿੰਗ ਸੀਗਾ। ਫਿਰ ਮੇਰਾ ਮਾੜ ਇਹਨੂੰ ਮੈਂ ਕਿਹਾ ਕਿੱਥੇ ਆ? ਫਿਰ ਮੈਂ ਇਹਨਾਂ ਨੂੰ ਥੱਲੇ ਬੁਲਾਇਆ, ਮੈਂ ਕਿਹਾ ਦੇਖੋ ਆ ਕੇ ਉੱਪਰ, ਮੈਂ ਕਿਹਾ ਧੂੰਆਂ ਧੂੰਆਂ ਬਹੁਤ ਆ।
ਅੱਛਾ, ਤੇ ਕਿੰਨੀ ਕੁ ਅੱਗ ਲੱਗੀ ਹੋਈ ਸੀ? ਜ਼ਿਆਦਾ ਸੀ?
ਧੂੰਆਂ ਹੀ, ਆਹ ਦੇਖੋ ਤਾਂ ਆਹ ਦੇਖੋ ਤਾਂ ਸਾਫ ਦੀ।
ਓਕੇ। ਆਪਣਾ ਹੀ ਆਫਿਸ ਜਿਸ ਸੀ?
ਹਾਂ, ਸਾਡਾ ਹੀ ਆਫਿਸ ਹੈ।
ਅੱਛਾ ਜੀ, ਇਹ ਅੱਗ ਲੱਗੀ ਦੀ ਸੂਚਨਾ ਮਿਲੀ ਸੀ, ਕਿੰਨੀ ਕੁ ਅੱਗ ਲੱਗੀ ਆ ਜੀ?
ਹਾਂ, ਅੱਗ ਮੁੰਡੇ ਨੇ, ਹਾਲੇ ਮੈਂ ਤੇ ਅੰਦਰ ਗਿਆ ਨਹੀਂ, ਜੋ ਮੁੰਡੇ ਨੇ ਦੱਸਿਆ ਵੀ ਧੂੰਆਂ ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗਾ।
ਹਾਂਜੀ।
ਤੇ ਫਾਇਰ ਬ੍ਰਿਗੇਡ ਤੋਂ ਬਾਅਦ ਚ ਆ ਕੇ ਹੁਣ ਥੋੜ੍ਹਾ ਜਿਹਾ ਕੰਟਰੋਲ ਹੋ ਗਿਆ, ਪਰ ਹਾਲੇ ਨੁਕਸਾਨ ਕਿੰਨਾ ਹੋਇਆ ਇਹਦੀ ਅਸੈਸਮੈਂਟ ਤੇ ਬਾਅਦ ਚ ਪਤਾ ਲੱਗੂਗੀ।
ਅੱਛਾ ਜੀ। ਅੱਗ ਲੱਗਣ ਦਾ ਕੋਈ ਕਾਰਨ ਦੱਸਿਆ ਜੀ?
ਨਹੀਂ, ਹਾਲੇ ਤੱਕ ਤਾਂ ਕੁਝ ਨਹੀਂ ਪਤਾ ਲੱਗਿਆ। ਸਿਸਟਮ ਨੂੰ ਕਹਿ ਰਹੇ ਆ ਫਾਇਰ ਬ੍ਰਿਗੇਡ ਵਾਲੇ ਕਿ ਸਿਸਟਮ ਉਹਨਾਂ ਨੂੰ ਅੱਗ ਲੱਗੀ ਆ ਅੰਦਰ, ਜੀਐਸਟੀ ਦੇ ਸਿਸਟਮ ਲੱਗੇ ਆ ਨਾ, ਸਵਿਚ ਚੱਕਣ ਦੇ ਉਹਨਾਂ ਨੂੰ, ਤੇ ਹੁਣ ਜਾ ਕੇ ਪਤਾ ਲੱਗੂਗਾ।
ਠੀਕ ਹੈ।
ਐਕਸਪਰਟ ਵਗੈਰਾ ਬੁਲਾਵਾਂਗੇ BSNL ਦੇ ਵੀ ਔਰ HP system ਦੇ ਵੀ, ਫੇਰ ਪਤਾ ਲੱਗੇਗਾ ਵੀ ਕੀ ਹੈ।
ਓਕੇ ਜੀ।
ਹਾਲੇ ਤੇ ਅੰਦਰ ਜਾਣਾ ਅਲਾਉਡ ਨਹੀਂ ਹੈਗਾ, ਧੂੰਆਂ ਬਹੁਤ ਜ਼ਿਆਦਾ।
ਧੂੰਆਂ ਜ਼ਿਆਦਾ, ਠੀਕ।
ਹਾਂਜੀ, ਫਾਇਰ ਬ੍ਰਿਗੇਡ ਹੁਸ਼ਿਆਰਪੁਰ ਤੋਂ।
ਹਾਂਜੀ।
ਕੋਈ ਆਪਾਂ ਸਵੇਰੇ 8:30 ਵਜੇ ਦੇ ਕਰੀਬ ਪਹੁੰਚੇ। 8:30 ਵਜੇ ਦੇ ਕਰੀਬ ਸਵੇਰੇ ਸਾਨੂੰ ਕਾਲ ਆਈ ਸੀ ਕਿ ਪ੍ਰੈਜ਼ੀਡੈਂਸੀ ਦੇ ਨਾਲ GST office ਹੈਗਾ, ਉਹਦੇ ਵਿੱਚ ਅੱਗ ਲੱਗੀ ਹੈ। ਅਸੀਂ ਮੌਕੇ ਦੇ ਉੱਤੇ ਦੋ ਫਾਇਰ ਟੈਂਡਰ ਲੈ ਕੇ ਆ ਗਏ। ਸਰਚ ਕੀਤੀ ਆਪਾਂ, ਕਾਫੀ ਸਮੋਕ ਜ਼ਿਆਦਾ ਹੈ ਅੰਦਰ, ਧੂੰਆਂ ਬਹੁਤ ਜ਼ਿਆਦਾ ਆ। ਸਰਚ ਕਰਨ ਤੋਂ ਬਾਅਦ ਹੁਣ 90% ਕੰਟਰੋਲ ਆ, ਸਿਰਫ 10% ਆ। ਪਿਛਲੇ ਰੂਮ ਜਿਹੜੇ ਲੌਕਡ ਆ ਨਾ, ਉਹ ਖੋਲ੍ਹਦੇ ਆ ਆਪਾਂ, ਦੇਖ ਰਹੇ ਹਾਂ ਕਿ ਉਹਨਾਂ ਦੇ ਅੰਦਰ ਤਾਂ ਨਹੀਂ ਕੋਈ ਅੱਗ ਹੈਗੀ। ਅਦਰਵਾਈਜ਼ ਜਿਹੜੀ ਅੱਗ ਸੀਗੀ, ਉਹ ਕੰਪਿਊਟਰ ਟੇਬਲ ਆ, PC ਆ, ਲੈਪਟਾਪ, ਕੁਛ ਬੁੱਕਸ ਹੈਗੀਆਂ ਆ, ਉਹਨਾਂ ਦੀ ਅੱਗ ਆ, ਹੋਰ ਅੱਗ ਨਹੀਂ ਹੈ ਭਾਜੀ ਉਹ।
ਠੀਕ।
ਤੇ 90% ਕੰਟਰੋਲ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤਾਂ ਭਾਜੀ ਕੋਈ ਵੀ ਨਹੀਂ। ਆਫਿਸ ਲਈ ਸਟਾਰਟ ਹੋਣਾ ਸੀਗਾ 9 ਵਜੇ, 9 ਵਜੇ ਖੁੱਲ੍ਹਦਾ ਆਫਿਸ। ਇਹ ਦੱਸ ਰਿਹਾ ਕਿ 9 ਵਜੇ ਤੋਂ ਆਫਿਸ ਖੁੱਲ੍ਹਦਾ, 8:30 ਅੱਗ ਲੱਗ ਗਈ ਆ। ਜਿਹੜੇ ਇਹ ਇਹਨਾਂ ਦੇ ਸਟਾਫ ਬੋਇਜ਼ ਹੈਗੇ ਨੇ, ਇਹ ਸੀਗੇ ਇੱਥੇ, ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈਗੀ।
ਅੱਗ ਲੱਗਣ ਦਾ ਕਾਰਨ ਕੋਈ ਦਿਖਿਆ?
ਇਹ ਭਾਈ ਸ਼ਾਰਟ ਸਰਕਟ ਹੀ ਹੈ। ਜਿੱਥੇ ਆਪਾਂ ਜਾ ਕੇ ਦੇਖਿਆ, ਉੱਥੇ ਵਾਇਰਿੰਗ ਕਾਫੀ ਸੀਗੀ। ਮੇਰੇ ਹਿਸਾਬ ਨਾਲ ਉੱਥੇ ਮੋਡੈਮ ਵੀ ਪਿਆ ਸੀਗਾ ਜਾਂ ਸ਼ਾਇਦ DVR ਵੀ ਹੋਵੇ, ਕੰਪਿਊਟਰ ਲੈਪਟਾਪ ਵੀ ਸੀਗਾ, ਬੁੱਕਸ ਸੀਗੀਆਂ।